ਰਾਗ ਬਸੰਤ ਮਹਲਾ ਪਹਿਲਾ ਘਰ ਪਹਿਲਾ ਚੌਪਦੇ ਦੁੱਤ ਕੇ। ਬਸੰਤ ਰਾਗ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬੋਲ, ਜਿਨ੍ਹਾਂ ਨੂੰ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਚਾਰ ਪਦਿਆਂ ਵਾਲੇ ਸ਼ਬਦ ਹਨ, ਦੋ ਦੋ ਤੁਕਾਂ ਵਾਲੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸੱਚਾ ਹੈ, ਹੋਂਦ ਵਾਲਾ ਹੈ, ਸਦੀਵੀ ਰਹਿਣ ਵਾਲਾ ਹੈ, ਕਰਤਾ ਹੈ, ਸਭ ਕੁਝ ਬਣਾਉਣ ਵਾਲਾ ਹੈ ਤੇ ਬਣਾ ਕੇ ਵਿੱਚ ਆਪ ਵਸਿਆ ਹੋਇਆ। ਨਿਰਵੈਰ ਹੈ, ਉਸ ਦਾ ਕਿਸੇ ਨਾਲ ਵੈਰ ਨਹੀਂ ਤੇ ਉਸ ਨੂੰ ਕਿਸੇ ਦਾ ਡਰ ਵੀ ਨਹੀਂ। ਉਸ ਦੀ ਮੂਰਤ ਬਚਪਨ, ਜਵਾਨੀ, ਬੁਢੇਪੇ, ਮੌਤ ਤੋਂ ਰਹਿਤ ਹੈ, ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ। ਉਹਨੂੰ ਬੁਢੇਪਾ, ਉਹਨੂੰ ਮੌਤ, ਉਹਨੂੰ ਜਵਾਨੀ, ਉਹਨੂੰ ਬਚਪਨ ਨਹੀਂ ਵਿਆਪਦਾ। ਅਜੂਨੀ ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ ਉਸ ਨੂੰ ਕਿਸੇ ਨੇ ਨਹੀਂ ਬਣਾਇਆ, ਉਹ ਆਪਣੇ ਆਪ ਤੋਂ ਬਣਿਆ। ਗੁਰਪ੍ਰਸਾਦ, ਗੁਰੂ ਦੀ ਕਿਰਪਾ ਨਾਲ ਅਜਿਹਾ ਅਕਾਲ ਪੁਰਖ ਮਿਲਦਾ ਹੈ। ਮਾਹਾ ਮਾਹ ਮੁਬਾਰਖੀ ਚੜਿਆ ਸਦਾ ਬਸੰਤ। ਹੇ ਮਨ, ਜੇ ਤੂੰ ਹਉਮੈ ਵਾਲੀ ਬਿਰਤੀ ਭੁਲਾ ਦੇਵੇਂ ਤਾਂ ਤੇਰੇ ਅੰਦਰ ਵੱਡੀਆਂ ਵੱਡੀਆਂ ਵਧਾਈਆਂ ਬਣ ਜਾਣ, ਤੇਰੇ ਅੰਦਰ ਸਦਾ ਚੜ੍ਹਦੀ ਕਲਾ ਟਿਕੀ ਰਹੇ, ਕਿਉਂਕਿ ਤੇਰੇ ਅੰਦਰ ਸਦਾ ਖਿੜੇ ਰਹਿਣ ਵਾਲਾ ਪਰਮਾਤਮਾ ਪ੍ਰਗਟ ਹੋ ਜਾਏ। ਪ੍ਰਫੜ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ। ਹੇ ਮੇਰੇ ਚਿੱਤ, ਸ੍ਰਿਸ਼ਟੀ ਦੀ ਸਾਰ ਲੈਣ ਵਾਲੇ ਪ੍ਰਭੂ ਨੂੰ ਤੂੰ ਸਦਾ ਆਪਣੇ ਅੰਦਰ ਸਾਂਭ ਰੱਖ ਤੇ ਇਸ ਦੀ ਬਰਕਤ ਨਾਲ ਖਿੜਿਆ ਰਹੋ। ਭੋਲਿਆ ਹਉਮੈ ਸੁਰਤ ਵਿਸਾਰ। ਹੇ ਕਮਲੇ ਮਨ, ਮੈਂ ਮੈਂ ਕਰਨ ਵਾਲੀ ਬਿਰਤੀ ਭੁਲਾ ਦੇ। ਹਉਮੈ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ। ਰਹਾਉ। ਮਨਾ ਹਉਮੈ ਵਾਲੀ ਗੱਲ ਸੁਰਤ ਵਿੱਚੋਂ ਕੱਢ ਦੇ ਤੇ ਗੁਰੂ ਦੇ ਗੁਣ ਜੀਵਨ ਵਿੱਚ ਲਿਆ ਕੇ ਉਸ ਅਕਾਲ ਪੁਰਖ ਵਾਹਿਗੁਰੂ ਵਿੱਚ ਇੱਕਮਿਕ ਹੋ ਜਾ, ਉਹਦਾ ਉਹਦਾ ਰੂਪ ਬਣ ਜਾ, ਉਹਦੇ ਵਿੱਚ ਸਮਾ ਜਾ। ਕਰਮ ਪੇੜ ਸ਼ਾਖਾ ਹਰੀ ਧਰਮ ਫੁੱਲ ਫਲ ਗਿਆਨ। ਹੇ ਮਨ, ਜੇ ਤੂੰ ਹਉਮੈ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰਨ ਲੱਗ ਪਏ, ਇਹ ਤੇਰੇ ਅੰਦਰ ਇੱਕ ਐਸਾ ਰੁੱਖ ਉੱਗ ਪਏਗਾ ਜਿਸ ਨੂੰ ਤੂੰ ਹਰਨਾਮ ਸਿਮਰਨ ਦੀਆਂ ਟਾਹਣੀਆਂ ਫੁੱਟਣੀਆਂ, ਜਿਸ ਨੂੰ ਧਾਰਮਿਕ ਜੀਵਨ ਫੁੱਲ ਲੱਗੇਗਾ ਤੇ ਪ੍ਰਭੂ ਨਾਲ ਡੂੰਘੀ ਜਾਣ ਪਛਾਣ ਫਲ ਲੱਗੇਗਾ। ਪਤ ਪ੍ਰਾਪਤ ਛਾਂਵ ਘਣੀ ਚੂਕਾ ਮਨ ਅਭਿਮਾਨ। ਪਰਮਾਤਮਾ ਦੀ ਪ੍ਰਾਪਤੀ ਉਸ ਰੁੱਖ ਦੇ ਪੱਤਰ ਹੋਣਗੇ ਤੇ ਨਿਰਮਾਣਤਾ ਉਸ ਰੁੱਖ ਦੀ ਸੰਘਣੀ ਛਾਂ ਹੋਵੇਗੀ। ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮਾ। ਜਿਹੜਾ ਵੀ ਮਨੁੱਖ ਹਉਮੈ ਨੂੰ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰੇਗਾ, ਉਸ ਨੂੰ ਕੁਦਰਤ ਵਿੱਚ ਵਸਦਾ ਰੱਬ ਆਪਣੀ ਅੱਖੀਂ ਵਿਸੇਗਾ। ਉਸ ਨੇ ਕੰਨਾਂ ਵਿੱਚ ਪ੍ਰਭੂ ਦੀ ਸਿਫਤ ਸਲਾਹ ਆਪ ਸੁਣੇਗੀ। ਉਸ ਦੇ ਮੂੰਹ ਵਿੱਚ ਸਦਾ ਥਿਰ ਰਹਿਣ ਵਾਲਾ ਪ੍ਰਭੂ ਨਾਮ ਹੀ ਬੋਲ ਬੋਲੇਗਾ। ਪਤ ਕਾ ਧਨ ਪੂਰਾ ਹੋਵਾ ਲਾਗਾ ਸਹਜ ਧਿਆਨ। ਉਸ ਨੂੰ ਲੋਕ ਪਰਲੋਕ ਦੀ ਇੱਜ਼ਤ ਦਾ ਸੰਪੂਰਨ ਧਨ ਮਿਲ ਜਾਏਗਾ। ਅਡੋਲਤਾ ਵਿੱਚ ਸਦਾ ਉਸ ਦੀ ਸੁਰਤ ਟਿਕੀ ਰਹੇਗੀ। ਮਾਹਾ ਰੁੱਤੀ ਆਵਣਾ ਵੇਖੋ ਕਰਮ ਕਮਾਏ। ਹਉਮੈ ਨੂੰ ਵਿਸਾਰਨ ਵਾਲੇ ਕੰਮ ਕਰਕੇ ਵੇਖ ਲਓ, ਇਹ ਦੁਨੀਆ ਵਾਲੀਆਂ ਰੁੱਤਾਂ ਦੇ ਮਹੀਨੇ ਤਾਂ ਸਦਾ ਆਉਣ ਜਾਣ ਵਾਲੇ ਹਨ, ਪਰ ਉਹ ਸਦਾ ਦੇ ਖੇੜੇ ਵਾਲੀ ਆਤਮਿਕ ਅਵਸਥਾ ਵਾਲੀ ਰੁੱਤ ਕਦੇ ਲੋਪ ਨਹੀਂ ਹੋਏਗੀ। ਨਾਨਕ ਹਰੇ ਨਾ ਸੂ ਕਹੀਂ ਜੇ ਗੁਰਮੁਖ ਰਹੇ ਸਮਾਏ। ਹੇ ਨਾਨਕ, ਜਿਹੜੇ ਬੰਦੇ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਪ੍ਰਭੂ ਯਾਦ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਦੀ ਆਤਮਾ ਸਦਾ ਖਿੜੀ ਰਹਿੰਦੀ ਹੈ। ਉਹ ਖੇੜਾ ਕਦੇ ਮੁੱਕਦਾ ਨਹੀਂ, ਖਤਮ ਨਹੀਂ ਹੁੰਦਾ। ਮਹਲਾ ਪਹਿਲਾ। ਬਸੰਤ ਰੁੱਤ ਆਈ ਲੈ ਸਰਸ ਬਸੰਤ ਮਾਹੇ। ਹੇ ਪ੍ਰਭੂ, ਉਹਨਾਂ ਮਨੁੱਖਾਂ ਵਾਸਤੇ ਇਹ ਮਨੁੱਖਾ ਜਨਮ ਮਾਨੋ ਬਸੰਤ ਦੀ ਰੁੱਤ ਆਈ ਹੋਈ ਹੈ। ਉਹ ਮਨੁੱਖ ਜਨਮ ਵਾਲੀ ਇਸ ਰੁੱਤ ਵਿੱਚ ਸਦਾ ਖਿੜੇ ਰਹਿੰਦੇ ਹਨ। ਰੰਗ ਰਾਤੇ ਰਵੈ ਸੇ ਤੇਰੇ ਚਾਏ। ਜਿਹੜੇ ਬੰਦੇ ਤੇਰੇ ਪਿਆਰ ਰੰਗ ਵਿੱਚ ਰੰਗੇ ਜਾਂਦੇ ਹਨ, ਜਿਹੜੇ ਤੈਨੂੰ ਸਿਮਰਦੇ ਹਨ, ਉਹ ਤੇਰੇ ਮਿਲਾਪ ਦੀ ਖੁਸ਼ੀ ਵਿੱਚ ਰਹਿੰਦੇ ਹਨ। ਕਿਸ ਪੂਜ ਚੜਾਵੋ ਲਾਗੋਂ ਪਾਏ। ਲੋਕ ਬਸੰਤ ਰੁੱਤੇ ਖਿੜੇ ਹੋਏ ਫੁੱਲ ਲੈ ਕੇ ਕਈ ਦੇਵੀ ਦੇਵਤਿਆਂ ਦੀ ਭੇਟ ਚੜਾ ਕੇ ਪੂਜਾ ਕਰਦੇ ਹਨ, ਪਰ ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਸਿਮਰਦਾ ਹਾਂ। ਤੈਥੋਂ ਬਿਨਾਂ ਮੈਂ ਹੋਰ ਕਿਸ ਦੀ ਪੂਜਾ ਵਾਸਤੇ ਫੁੱਲ ਭੇਟਾ ਕਰਾਂ? ਤੈਥੋਂ ਬਿਨਾਂ ਮੈਂ ਹੋਰ ਕਿਸ ਦੀ ਚਰਨੀ ਲੱਗਾ?
ਤੇਰਾ ਦਾਸਨ ਦਾਸਾ ਕਹੋ ਰਾਏ। ਹੇ ਪ੍ਰਕਾਸ਼ ਰੂਪ ਪ੍ਰਭੂ, ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਸਿਮਰਦਾ ਹਾਂ। ਜਗ ਜੀਵਨ ਜੁਗਤ ਨਾ ਮਿਲੈ ਕਾਇ ਰਹਾਉ। ਹੇ ਜਗਤ ਦੇ ਜੀਵਨ ਪ੍ਰਭੂ, ਤੇਰੇ ਮਿਲਾਪ ਦੀ ਜੁਗਤੀ ਤੇਰੇ ਦਾਸਾਂ ਤੋਂ ਬਿਨਾਂ ਕਿਸੇ ਹੋਰ ਥਾਂ ਤੋਂ ਨਹੀਂ ਮਿਲ ਸਕਦੀ। ਤੇਰੀ ਮੂਰਤ ਏਕਾ ਬਹੁਤ ਰੂਪ। ਹੇ ਪ੍ਰਭੂ, ਤੇਰੀ ਹਸਤੀ ਇੱਕ ਹੈ, ਪਰ ਤੇਰੇ ਰੂਪ ਅਨੇਕਾਂ। ਕਿਸ ਪੂਜ ਚੜਾਵੋ ਦਿਉ ਧੂਪ। ਕਿਹਦੀ ਪੂਜਾ ਕਰਾਂ, ਕਿਹਨੂੰ ਫੁੱਲ ਚੜਾਵਾਂ, ਕਿਹਨੂੰ ਧੂਪ ਅਗਰਬੱਤੀਆਂ ਦੇਵਾਂ। ਤੇਰਾ ਅੰਤ ਨ ਪਾਇਆ ਕਹਾਂ ਪਾਏ। ਹੇ ਪ੍ਰਭੂ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰਾ ਦਾਸਨ ਦਾਸਾ ਕਹੋ ਰਾਏ। ਹੇ ਪ੍ਰਕਾਸ਼ ਰੂਪ ਪ੍ਰਭੂ, ਮੈਂ ਤਾਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਹੀ ਸਿਮਰਦਾ। ਤੇਰੇ ਸੱਠ ਸੰਬਤ ਸਭ ਤੀਰਥਾ। ਤੇਰੇ ਸੱਠ ਸਾਲ ਬ੍ਰਹਮਾ ਸ਼ਿਵ ਵਿਸ਼ਨੂੰ ਦੀਆਂ ਬੀਸੀਆਂ ਹਨ ਤੇ ਸਾਰੇ ਤੀਰਥ ਹਨ। ਤੇਰਾ ਸੱਚ ਨਾਮ ਪਰਮੇਸ਼ਰਾ। ਹੇ ਪ੍ਰਭੂ, ਤੇ ਮੇਰੇ ਵਾਸਤੇ ਤੇਰਾ ਸਦਾ ਤੇ ਰਹਿਣ ਵਾਲਾ ਨਾਮ ਹੀ ਹੈ। ਤੇਰੀ ਗਤ ਅਵਗਤ ਨਹੀਂ ਜਾਣੀਐ। ਤੂੰ ਕਿਹੋ ਜਿਹਾ, ਇਹ ਗੱਲ ਸਮਝੀ ਨਹੀਂ ਜਾ ਸਕਦੀ, ਜਾਣੀ ਨਹੀਂ ਜਾ ਸਕਦੀ। ਅਣਜਾਣਤ ਨਾਮ ਵਖਾਣੀਐ। ਇਹ ਸਮਝਣ ਦਾ ਯਤਨ ਕਰਨ ਤੋਂ ਬਿਨਾਂ ਹੀ ਤੇਰੇ ਦਾਸਾਂ ਦਾ ਦਾਸ ਬਣ ਕੇ ਤੇਰਾ ਨਾਮ ਸਿਮਰਨਾ ਚਾਹੀਦਾ। ਨਾਨਕ ਵਿਚਾਰਾ ਕਿਆ ਕਹੈ। ਨਿਰਾ ਮੈਂ ਨਾਨਕ ਹੀ ਨਹੀਂ ਆਖ ਰਿਹਾ ਕਿ ਤੂੰ ਬੇਅੰਤ ਹੈ, ਗਰੀਬ ਨਾਨਕ ਕੀ ਆਖ ਸਕਦਾ ਹੈ, ਆਖ ਵੀ ਕੀ ਸਕਦਾ ਹੈ। ਸਭ ਲੋਕ ਸਲਾਹੇ ਏਕ ਸੈ। ਸੰਸਾਰ ਸੰਸਾਰ ਦਾ ਹਰ ਇੱਕ ਜੀ ਤੈਨੂੰ ਸਲਾਹ ਰਿਹਾ ਹੈ, ਤੇਰੀਆਂ ਸਿਫਤਾਂ ਕਰ ਰਿਹਾ ਹੈ। ਸਿਰ ਨਾਨਕ ਲੋਕਾਂ ਪਾਵ ਹੈ। ਹੇ ਪ੍ਰਭੂ, ਜਿਹੜੇ ਬੰਦੇ ਤੇਰੀ ਸਿਫਤ ਸਲਾਹ ਕਰਦੇ ਹਨ, ਮੈਂ ਨਾਨਕ ਤਾਂ ਸਿਰ ਉਹਨਾਂ ਦੇ ਕਦਮਾਂ ਤੇ ਹੈ, ਮੈਂ ਤਾਂ ਉਹਨਾਂ ਦੇ ਚਰਨਾਂ 'ਚ ਆਪਣਾ ਸਿਰ ਰੱਖਦਾ। ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਹੇ ਪ੍ਰਭੂ, ਜਿਤਨੇ ਵੀ ਤੇਰੇ ਨਾਮ ਹਨ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਤੇਰੇ ਬੇਅੰਤ ਨਾਮ, ਤੇਰੇ ਬੇਅੰਤ ਗੁਣਾਂ ਨੂੰ ਵੇਖ ਕੇ ਤੇਰੇ ਬੰਦਿਆਂ ਨੇ ਬਣਾਏ ਹਨ।
ਬਸੰਤ ਮਹਲਾ ਪਹਿਲਾ। ਸੋਇਨੇ ਕਾ ਚੌਂਕਾ ਕੰਚਨ ਕੁਆਰ। ਜੇ ਕੋਈ ਮਨੁੱਖ ਸੋਨੇ ਦਾ ਚੌਂਕਾ ਤਿਆਰ ਕਰ ਲਵੇ ਤੇ ਸੋਨੇ ਦੇ ਹੀ ਉਸ ਵਿੱਚ ਭਾਂਡੇ ਵਰਤੇ। ਰੂਪੇ ਕੀਆਂ ਕਾਰਾਂ ਬਹੁਤ ਬਿਸਥਾਰ। ਚੌਂਕੇ ਨੂੰ ਸੁੱਚਾ ਰੱਖਣ ਲਈ ਉਸ ਦੇ ਦੁਆਲੇ ਚਾਂਦੀ ਦੀਆਂ ਲਕੀਰਾਂ ਪਾਏ ਤੇ ਸੁੱਚ ਵਾਸਤੇ ਇਹੋ ਜਿਹੇ ਹੋਰ ਕਈ ਕੰਮਾਂ ਦਾ ਖਿਲਾਰਾ ਖਿਲਾਰੇ। ਗੰਗਾ ਕਾ ਉਦਕ ਕਰੰਤੇ ਕੀ ਆਗ। ਭੋਜਨ ਤਿਆਰ ਕਰਨ ਲਈ ਜੇ ਉਹ ਗੰਗਾ ਦਾ ਪਵਿੱਤਰ ਜਲ ਲਿਆਵੇ ਤੇ ਅਰਣ ਦੀਆਂ ਲੱਕੜਾਂ ਦੀ ਅੱਗ ਤਿਆਰ ਕਰ ਲਵੇ। ਗਰੁੜਾ ਖਾਣਾ ਦੁੱਧ ਸਿਉ ਗਾੜ। ਜੇ ਫਿਰ ਉਹ ਦੁੱਧ ਵਿੱਚ ਰਲਾ ਕੇ ਰਿੱਝੇ ਹੋਏ ਚਾਵਲਾਂ ਦਾ ਭੋਜਨ ਕਰੇ। ਰੇ ਮਨ ਲੇਖੈ ਕਬਹੂ ਨਾ ਪਾਏ। ਤਾਂ ਵੀ ਹੇ ਮਨ ਅਜਿਹੀ ਸੁੱਚ ਤੇ ਕੋਈ ਵੀ ਅਡੰਬਰ ਪ੍ਰਵਾਨ ਨਹੀਂ। ਜਾਮ ਨਾ ਭੀਜੈ ਸਾਚ ਨਾਇ ਰਹਾਉ। ਜਦੋਂ ਤੱਕ ਮਨੁੱਖ ਪ੍ਰਭੂ ਦੇ ਸੱਚੇ ਨਾਮ ਵਿੱਚ ਨਹੀਂ ਪ੍ਰੀਤ ਨਹੀਂ ਪਾਉਂਦਾ, ਉਸ ਦਾ ਕੋਈ ਵੀ ਉਦਮ ਪ੍ਰਭੂ ਨੂੰ ਪਸੰਦ ਨਹੀਂ। ਦਸ ਅੱਠ ਲਿਖੇ ਹੋਵੈ ਪਾਸ। ਜੇ ਕਿਸੇ ਪੰਡਤ ਨੇ ਅਠਾਰਾਂ ਪੁਰਾਣ ਲਿਖ ਕੇ ਕੋਲ ਰੱਖੇ ਹੋਏ ਹੋਣ, ਚਾਰੇ ਵੇਦ ਮੁਖਾਗਰ ਪਾਠ। ਜੇ ਪਾਠ ਵਿੱਚ ਉਹ ਚਾਰੇ ਵੇਦ ਜ਼ਬਾਨੀ ਪੜ੍ਹੇ। ਪੁਰਬੀ ਨਾਵੈ ਵਰਨਾ ਕੀ ਦਾਤ। ਜੇ ਉਹ ਪਵਿੱਤਰ ਮਿੱਥੇ ਦਿਹਾੜਿਆਂ ਤੇ ਤੀਰਥੀ ਇਸ਼ਨਾਨ ਕਰੇ, ਸ਼ਾਸਤਰਾਂ ਦੀ ਦੱਸੀ ਮਰਿਆਦਾ ਅਨੁਸਾਰ ਵੱਖ-ਵੱਖ ਵਰਨਾਂ ਦੇ ਬੰਦਿਆਂ ਨੂੰ ਦਾਨ ਪੁੰਨ ਵੀ ਕਰੇ। ਵਰਤ ਨੇਮ ਕਰੇ ਦਿਨ ਰਾਤ। ਜੇ ਉਹ ਦਿਨ ਰਾਤ ਵਰਤ ਰੱਖੇ, ਹੋਰ ਨਿਯਮ ਨਿਭਾਉਂਦਾ ਰਹੇ, ਤਾਂ ਵੀ ਪ੍ਰਭੂ ਨੂੰ ਇਹ ਕੋਈ ਉਦਮ ਪਸੰਦ ਨਹੀਂ। ਰਹਾਉ ਵਾਲਾ ਬੰਦ ਯਾਦ ਰੱਖਿਓ, ਇਹ ਸਾਰਾ ਕੁਝ ਪ੍ਰਵਾਨ ਨਹੀਂ। ਕਾਜੀ ਮੁੱਲਾ ਹੋਵੈ ਸੇਖ। ਜੇ ਕੋਈ ਬੰਦੇ ਕਾਜੀ ਮੁੱਲਾ ਸ਼ੇਖ ਬਣ ਜਾਣ, ਕਾਜੀ ਮੁੱਲਾ ਹੋਵੈ ਸ਼ੇਖ, ਜੋਗੀ ਜੰਗਮ ਭਗਵੇਂ ਭੇਖ। ਕੋਈ ਜੋਗੀ ਜੰਗਮ ਬਣ ਕੇ ਭਗਵੇਂ ਕੱਪੜੇ ਪਹਿਨ ਲੈਣ। ਕੋ ਗਿਰਹੀ ਕਰਮਾ ਕੀ ਸੰਦ। ਕੋਈ ਗ੍ਰਸਤੀ ਬਣ ਕੇ ਪੂਰਾ ਕਰਮਕਾਂਡੀ ਹੋ ਜਾਏ। ਬਿਨ ਬੂਝੈ ਸਭ ਖੜੀਅਸ ਬੰਦ। ਜੇ ਗੱਲ ਨਹੀਂ ਸਮਝੀ ਜਿਹੜੀ ਰਹਾਉ ਵਾਲੇ ਬੰਦ ਚ ਕਹੀ ਹੈ, ਤੇ ਗੁਰੂ ਸਾਹਿਬ ਕਹਿੰਦੇ ਫੇਰ ਇਹ ਬੰਧਨਾਂ ਚ ਭਾਈ ਸਾਰੇ ਪਏ ਹੀ ਰਹਿਣੇ ਆ, ਏਦਾਂ ਰੱਬ ਰੀਝਦਾ ਨਹੀਂ। ਜੇਤੇ ਜੀ ਲਿਖੀ ਸਿਰਕਾਰ। ਅਸਲ ਗੱਲ ਇਹ ਹੈ, ਜਿਤਨੇ ਵੀ ਜੀਵ ਹਨ ਸਭਨਾਂ ਦੇ ਸਿਰ ਉੱਤੇ ਪ੍ਰਭੂ ਦਾ ਇਹੀ ਹੁਕਮ ਰੂਪ ਲੇਖ ਲਿਖਿਆ ਹੋਇਆ ਹੈ।
ਕਰਨੀ ਉੱਪਰ ਹੋ ਅਗਸਾਰ, ਕਿ ਹਰੇਕ ਦੀ ਕਾਮਯਾਬੀ ਦਾ ਫੈਸਲਾ ਉਸ ਦੇ ਕੀਤੇ ਕਰਮਾਂ ਉੱਤੇ ਹੀ ਹੋਊਗਾ। ਉਹਨੇ ਕਰਮਕਾਂਡ ਕਿੰਨੇ ਕੀਤੇ ਆ, ਇਹ ਮਾਇਨੇ ਨਹੀਂ ਰੱਖਦੀ ਗੱਲ। ਹੁਕਮ ਕਰੈ ਮੂਰਖ ਗਾਵਾਰ, ਜਿਹੜੇ ਬੰਦੇ ਸੁੱਚੇ ਕਰਮਕਾਂਡ ਭੇਖ ਆਦਿਕ ਉੱਤੇ ਹੀ ਮਾਣ ਕਰਦੇ ਹਨ, ਉਹ ਵੱਡੇ ਮੂਰਖ ਹਨ। ਨਾਨਕ ਸਾਚੇ ਕੇ ਸਿਫਤ ਭੰਡਾਰ, ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀਆਂ ਸਿਫਤਾਂ ਦੇ ਖਜ਼ਾਨੇ ਭਰੇ ਪਏ ਹਨ, ਉਹਨਾਂ ਵਿੱਚ ਜੁੜੋ, ਇਹੀ ਹੈ ਪ੍ਰਵਾਨ ਹੋਣ ਵਾਲੀ ਕਰਨੀ। ਬਸੰਤ ਮਹਲਾ ਤੀਜਾ, ਨਾਲ ਤੀਜਾ ਲਿਖ ਵੀ ਦਿੱਤਾ। ਜਿਵੇਂ ਪਹਿਲਾਂ ਵੀ ਆਪਾਂ ਪਹਿਲਾ, ਦੂਜਾ ਇਹ ਪੜ੍ਹਿਆ ਪਿੱਛੇ, ਤੀਜਾ ਪੜ੍ਹਿਆ ਪਿੱਛੇ, ਕਿਉਂਕਿ ਹੁਣ ਜਿਵੇਂ ਤਿੰਨ ਨੂੰ ਅਸੀਂ ਕਈ ਵਾਰ ਤਿੰਨ ਵੀ ਪੜ੍ਹਦੇ ਹਾਂ ਤੇ ਕੋਈ ਥ੍ਰੀ ਵੀ ਕਹਿ ਸਕਦਾ, ਪਰ ਜਦੋਂ ਬਾਣੀ ਪੜ੍ਹਨੀ ਆ ਤਾਂ ਇਹਦਾ ਜਿਹੜਾ ਉਚਾਰਨ ਹੈ ਤਿੰਨ ਦਾ, ਉਹ ਤੀਜਾ ਹੀ ਹੋਣਾ। ਜੇ ਪਹਿਲੇ ਦਾ ਇੱਕ ਨਹੀਂ ਹੁੰਦਾ, ਪਹਿਲਾ ਹੁੰਦਾ, ਦੂਜਾ ਹੁੰਦਾ, ਦੋ ਨਹੀਂ ਹੁੰਦਾ। ਏਦਾਂ ਹੀ ਤਿੰਨ ਨਹੀਂ ਹੁੰਦਾ, ਤੀਜਾ ਹੁੰਦਾ, ਚਾਰ ਨਹੀਂ ਹੁੰਦਾ, ਚੌਥਾ ਹੁੰਦਾ, ਪੰਜ ਨਹੀਂ ਹੁੰਦਾ, ਪੰਜਵਾਂ ਹੁੰਦਾ। ਸੋ ਇਸ ਤਰ੍ਹਾਂ ਨਾਲ ਨੌ ਨਹੀਂ, ਨੌਵਾਂ। ਇੱਦਾਂ ਇਹ ਜਿੱਥੇ ਕਿਤੇ ਮਹਾਰਾਜ ਨੂੰ ਲੱਗਿਆ ਤੇ ਉਹਨਾਂ ਨੇ ਵਿੱਚ ਉਚਾਰਨ ਵੀ ਦਿੱਤਾ ਵੀ ਇਹਦਾ ਪਾਠ ਕੀ ਕਰਨਾ। ਵੈਸੇ ਬੋਲਣਾ ਇਹਨੂੰ ਇੱਕੋ ਵਾਰੀ ਹੈ, ਦੋ ਵਾਰ ਨਹੀਂ, ਤੀਜਾ ਤੀਜਾ ਬੋਲਣਾ, ਇੱਕ ਵਾਰੀ ਪਾਠ ਕਰਨਾ। ਬਸਤਰ ਉਤਾਰ ਦਿਗੰਬਰ ਹੋਗ, ਜੇ ਕੋਈ ਮਨੁੱਖ ਕੱਪੜੇ ਉਤਾਰ ਕੇ ਨੰਗਾ ਸਾਧੂ ਬਣ ਜਾਏ ਤਾਂ ਵੀ ਵਿਅਰਥ ਹੀ ਉਦਮ ਹੈ। ਠੀਕ ਹੈ, ਪਿੱਛੇ ਬਹੁਤ ਸਾਰੇ ਕਰਮ ਗਿਣਾਏ, ਫਿਰ ਅੱਗੇ ਹੁਣ ਗੁਰੂ ਅਮਰਦਾਸ ਜੀ ਹੋਰ ਕਰਮ ਗਿਣਾ ਰਹੇ। ਜਟਾ ਧਾਰ ਕਿਆ ਕਮਾਵੈ ਜੋਗ, ਜਟਾ ਧਾਰ ਕੇ ਵੀ ਕੋਈ ਜੋਗ ਨਹੀਂ ਕਮਾਇਆ ਜਾ ਸਕਦਾ, ਪ੍ਰਮਾਤਮਾ ਨਾਲ ਜੋਗ ਮੇਲ ਨਹੀਂ ਹੋ ਸਕੇਗਾ। ਮਨ ਨਿਰਮਲ ਨਹੀਂ ਦਸਵੇਂ ਦਵਾਰ, ਦਸਵੇਂ ਦਵਾਰ ਵਿੱਚ ਪ੍ਰਾਣ ਚੜਾਇਆ ਵੀ ਮਨ ਪਵਿੱਤਰ ਨਹੀਂ ਹੁੰਦਾ, ਦਸਮ ਦਵਾਰ ਖੁੱਲਣ ਨਾਲ ਵੀ ਗੱਲ ਨਹੀਂ ਬਣਨੀ। ਭ੍ਰਮ ਭ੍ਰਮ ਆਵੈ ਮੂੜਾ ਵਾਰੋ ਵਾਰ, ਅਜਿਹੇ ਸਾਧਨਾਂ ਵਿੱਚ ਲੱਗਾ ਹੋਇਆ ਮੂਰਖ ਭਟਕ ਭਟਕ ਕੇ ਮੁੜ ਮੁੜ ਜਨਮ ਲੈਂਦਾ ਹੈ ਤੇ ਮਰਦਾ ਹੈ। ਏਕ ਧਿਆਵੋ ਮੂੜ ਮਨਾ, ਹੇ ਮੂਰਖ ਮਨ ਇੱਕ ਪ੍ਰਮਾਤਮਾ ਨੂੰ ਸਿਮਰ। ਪਾਰ ਉਤਾਰ ਜਾਹਿ ਇੱਕ ਖਿਨਾ ਰਹਾਉ, ਸਿਮਰਨ ਦੀ ਬਰਕਤ ਨਾਲ ਇੱਕ ਪਲ ਵਿੱਚ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਸਿਮਰਤ ਸ਼ਾਸਤਰ ਕਰੈ ਵਖਿਆਣ, ਪੰਡਤ ਲੋਕ ਸਿਮਰਤੀਆਂ ਦੇ ਸ਼ਾਸਤਰ ਹੋਰਨਾਂ ਨੂੰ ਪੜ੍ਹ ਪੜ੍ਹ ਕੇ ਸੁਣਾਉਂਦੇ ਹਨ। ਨਾਦੀ ਬੇਦੀ ਪੜ੍ਹੈ ਪੁਰਾਣ, ਜੋਗੀ ਨਾਦ ਵਜਾਉਂਦੇ ਹਨ, ਪੰਡਤ ਵੇਦ ਪੜ੍ਹਦੇ ਹਨ, ਕੋਈ ਪੁਰਾਣ ਪੜ੍ਹਦੇ ਹਨ। ਪਾਖੰਡ ਦ੍ਰਿਸ਼ਟ ਮਨ ਕਪਟ ਕਮਾਹੇ, ਪਰ ਉਹਨਾਂ ਦੀ ਨਿਗਾਹ ਪਖੰਡ ਵਾਲੀ ਹੈ, ਮਨ ਵਿੱਚ ਉਹ ਖੋਟ ਕਮਾਉਂਦੇ ਹਨ। ਤਿਨ ਕੈ ਰਮਈਆ ਨੇੜ ਨਾਹਿ, ਪਰਮਾਤਮਾ ਅਜੇ ਅਜਿਹੇ ਬੰਦਿਆਂ ਦੇ ਨੇੜੇ ਨਹੀਂ ਢੁਕਦਾ। ਜੇ ਕੋ ਐਸਾ ਸੰਜਮੀ ਹੋਏ, ਜੇ ਕੋਈ ਅਜਿਹਾ ਬੰਦਾ ਵੀ ਹੋਵੇ ਜੋ ਆਪਣੇ ਇੰਦਰੀਆਂ ਨੂੰ ਵਸ ਕਰਨ ਦੇ ਯਤਨ ਕਰਦਾ ਹੋਵੇ। ਕਿਰਿਆ ਵਿਸ਼ੇਖ ਪੂਜਾ ਕਰੇ, ਕਿਸੇ ਉਚੇਚੀ ਕਿਸਮ ਦੀ ਕਿਰਿਆ ਕਰਦਾ ਹੋਵੇ, ਦੇਵ ਪੂਜਾ ਵੀ ਕਰੇ। ਅੰਤਰ ਲੋਭ ਮਨ ਵਿਖਿਆ ਮਾਹੇ, ਪਰ ਜੇ ਉਸ ਦੇ ਅੰਦਰ ਲੋਭ ਹੈ, ਜੇ ਉਸ ਦਾ ਮਨ ਮਾਇਆ ਦੇ ਮੋਹ ਵਿੱਚ ਹੀ ਫਸਿਆ ਪਿਆ ਹੈ, ਹੋਏ ਨਿਰੰਜਨ ਕੈਸੇ ਪਾਹੇ, ਤਾਂ ਅਜਿਹੇ ਬੰਦੇ ਵੀ ਮਾਇਆ ਤੋਂ ਨਿਰਲੇਪ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੇ। ਕੀਤਾ ਹੋਇਆ ਕੀਤਾ ਹੋਆ ਕਰੇ ਕਿਆ ਹੋਏ, ਹੁੰਦਾ ਉਹ ਜੋ ਕਰਦਾ ਵਾ, ਕਿਸੇ ਦੇ ਕੀਤਿਆਂ ਕੀ ਹੋਣਾ, ਮਨੁੱਖ ਕੀ ਕਰ ਸਕਦਾ। ਜਿਸ ਨੂੰ ਆਪ ਚਲਾਏ ਸੋਏ, ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਆਪ ਚਲਾਉਂਦਾ ਹੈ। ਨਦਰ ਕਰੇ ਤਾਂ ਭਰਮ ਚੁਕਾਏ, ਗੁਰੂ ਦੀ ਮਿਹਰ ਹੋ ਜਾਏ ਤੇ ਦੁਬਿਧਾ ਭਰਮ ਮੁੱਕ ਜਾਂਦੇ ਹਨ। ਹੁਕਮੈ ਬੂਝੈ ਤਾਂ ਸਾਚਾ ਪਾਏ, ਗੁਰੂ ਦੇ ਹੁਕਮ ਨੂੰ ਬੁੱਝੇ ਫਿਰ ਸੱਚਾ ਸਮਝ ਆਉਂਦਾ ਹੈ। ਜਿਸ ਜੀਉ ਅੰਤਰ ਮੈਲਾ ਹੋਏ, ਜਿਸ ਮਨੁੱਖ ਦਾ ਅੰਦਰਲਾ ਆਤਮਾ ਵਿਕਾਰਾਂ ਨਾਲ ਮੈਲਾ ਹੋ ਜਾਂਦਾ ਹੈ। ਤੀਰਥ ਭਵੈ ਦਿਸੰਤਰ ਲੋਏ, ਉਹ ਤੀਰਥਾਂ ਤੇ ਭਟਕਦਾ ਫਿਰਦਾ ਹੈ, ਜਾਂਦਾ ਹੈ, ਜਗਤ ਵਿੱਚ ਹੋਰ ਹੋਰ ਦੇਸ਼ਾਂ ਵਿੱਚ ਵੀ ਵਿਰਕਤ ਰਹਿਣ ਲਈ ਤੁਰਿਆ ਫਿਰਦਾ ਹੈ, ਤਾਂ ਵੀ ਉਸ ਦੇ ਮਾਇਆ ਵਾਲੇ ਬੰਧਨ ਟੁੱਟਦੇ ਨਹੀਂ। ਨਾਨਕ ਮਿਲਿਐ ਸਤਿਗੁਰ ਸੰਗ, ਹੇ ਨਾਨਕ ਜੇ ਗੁਰੂ ਨਾਲ ਮੇਲ ਹੋ ਜਾਏ, ਪ੍ਰਾਪਤੀ ਹੋ ਜਾਏ, ਗੁਰੂ ਨਾਲ ਸਾਂਝ ਪੈ ਜਾਏ, ਤਉ ਭਵਜਲ ਕੇ ਟੂਟਸ ਬੰਧ, ਤਦੋਂ ਹੀ ਸੰਸਾਰ ਸਮੁੰਦਰ ਵਾਲੇ ਬੰਧਨ ਟੁੱਟਦੇ ਹਨ। ਬਸੰਤ ਮਹਲਾ ਪਹਿਲਾ। ਜਿਹੜਾ ਸ਼ਬਦ ਪਹਿਲਾ ਗੁਰੂ ਨਾਨਕ ਸਾਹਿਬ ਜੀ ਦਾ ਸੀਗਾ, ਉਹਦੇ ਨਾਲ ਸੰਬੰਧਿਤ ਵਿਆਖਿਆ ਸਰੂਪ ਸ਼ਬਦ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਿਛਲਾ ਦਿੱਤਾ। ਅਗਲੇ ਸ਼ਬਦ ਹੁਣ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ। ਸਗਲ ਭਵਨ ਤੇਰੀ ਮਾਇਆ ਮੋਹ, ਹੇ ਪ੍ਰਭੂ ਸਾਰੇ ਭਵਨਾਂ ਵਿੱਚ, ਸਾਰੇ ਜਗਤ ਵਿੱਚ ਤੇਰੀ ਮਾਇਆ ਦੇ ਮੋਹ ਦਾ ਪਸਾਰਾ ਹੈ। ਮੈਂ ਅਵਰ ਨ ਦੀਸੈ ਸਰਬ ਤੋਹ, ਮੈਨੂੰ ਤੈਥੋਂ ਬਿਨਾਂ ਕੋਈ ਹੋਰ ਨਹੀਂ ਦਿਸਦਾ, ਸਭ ਜੀਵਾਂ ਵਿੱਚ ਤੇਰਾ ਹੀ ਪ੍ਰਕਾਸ਼ ਹੈ। ਤੂੰ ਸੁਰ ਨਰ ਨਾਥਾਂ ਦੇਵਾ ਦੇਵ, ਤੂੰ ਦੇਵਤਿਆਂ ਦਾ ਨਾਥਾਂ ਦਾ ਵੀ ਦੇਵਤਾ ਹੈ। ਹਰ ਨਾਮ ਮਿਲੈ ਗੁਰ ਚਰਨ ਸੇਵ, ਹੇ ਹਰੀ ਗੁਰੂ ਦੇ ਚਰਨਾਂ ਦੀ ਸੇਵਾ ਕੀਤਿਆਂ ਹੀ ਤੇਰਾ ਨਾਮ ਮਿਲਦਾ ਹੈ।
ਮੇਰੇ ਸੁੰਦਰ ਗਹਿਰ ਗੰਭੀਰ ਲਾਲ, ਹੇ ਮੇਰੇ ਸੋਹਣੇ, ਮੇਰੇ ਸੁੰਦਰ ਗਹਿਰ ਗੰਭੀਰ ਲਾਲ, ਹੇ ਮੇਰੇ ਸੋਹਣੇ ਲਾਲ, ਹੇ ਡੂੰਘੇ ਤੇ ਵੱਡੇ ਜਿਗਰੇ ਵਾਲੇ ਪ੍ਰਭੂ। ਗੁਰਮੁਖ ਰਾਮ ਨਾਮ ਗੁਣ ਗਾਏ, ਅਪਰੰਪਰ ਸਰਬ ਪਾਲ ਰਹਾਉ। ਹੇ ਸਭ ਜੀਵਾਂ ਨੂੰ ਪਾਲਣ ਵਾਲੇ ਪ੍ਰਭੂ, ਤੂੰ ਬੜਾ ਹੀ ਬੇਅੰਤ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਤੇਰੀ ਸਿਫਤ ਸਲਾਹ ਕਰਦਾ ਹੈ। ਬਿਨ ਸਾਧ ਨਾ ਪਾਈਐ ਹਰ ਕਾ ਸੰਗ, ਗੁਰੂ ਦੀ ਸ਼ਰਨ ਤੋਂ ਬਿਨਾਂ ਪ੍ਰਮਾਤਮਾ ਦਾ ਸਾਥ ਪ੍ਰਾਪਤ ਨਹੀਂ ਹੁੰਦਾ। ਬਿਨ ਗੁਰ ਮੈਲ ਮਲੀਨ ਅੰਗ, ਕਿਉਂਕਿ ਗੁਰੂ ਤੋਂ ਬਿਨਾਂ ਮਨੁੱਖ ਦਾ ਸਰੀਰ ਵਿਕਾਰਾਂ ਦੀ ਮੈਲ ਨਾਲ ਗੰਦਾ ਰਹਿੰਦਾ ਹੈ। ਬਿਨ ਹਰ ਨਾਮ ਨਾ ਸ਼ੁੱਧ ਹੋਏ, ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਇਹ ਸਰੀਰ ਪਵਿੱਤਰ ਨਹੀਂ ਹੋ ਸਕਦਾ। ਗੁਰ ਸ਼ਬਦ ਸਲਾਹੇ ਸਾਚ ਸੋਏ, ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਹ ਸਦਾ ਥਿਰ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਜਾਂ ਕੋ ਤੂੰ ਰਾਖੈ ਰਖਨਹਾਰ, ਹੇ ਰਖਣਹਾਰ ਪ੍ਰਭੂ, ਜਿਸ ਨੂੰ ਤੂੰ ਆਪ ਵਿਕਾਰਾਂ ਤੋਂ ਬਚਾਉਂਦਾ ਹੈ। ਸਤਿਗੁਰ ਮਿਲਾਵੈ ਕਰੈ ਸਾਰ, ਜਿਸ ਨੂੰ ਤੂੰ ਗੁਰੂ ਮਿਲਾਉਂਦਾ ਹੈ ਤੇ ਜਿਸ ਦੀ ਤੂੰ ਸੰਭਾਲ ਕਰਦਾ ਹੈ। ਬਿਖ ਹਉਮੈ ਮਮਤਾ ਪਰਹਰਾਏ, ਉਹ ਮਨੁੱਖ ਆਪਣੇ ਅੰਦਰੋਂ ਹਉਮੈ ਦੀ ਮਲਕੀਅਤ ਬਣਾਉਣ ਦੇ ਜ਼ਹਿਰ ਨੂੰ ਦੂਰ ਕਰ ਦਿੰਦਾ ਹੈ, ਤਿਆਗ ਦਿੰਦਾ ਹੈ, ਪਰਹਰ ਤਿਆਗ ਦਿੰਦਾ, ਛੱਡ ਦਿੰਦਾ ਹੈ। ਸਭ ਦੁੱਖ ਬਿਨਾਸੇ ਰਾਮ ਰਾਏ, ਹੇ ਰਾਮ ਰਾਏ, ਤੇਰੀ ਮਿਹਰ ਨਾਲ ਉਸ ਦੇ ਸਾਰੇ ਦੁੱਖ ਨਾਸ਼ ਹੋ ਜਾਂਦੇ ਹਨ। ਉਤਮ ਗਤ ਮਿਤ ਹਰ ਗੁਣ ਸਰੀਰ, ਜਿਸ ਮਨੁੱਖ ਦੇ ਅੰਦਰ ਪ੍ਰਭੂ ਦੇ ਗੁਣ ਵਸ ਪੈਂਦੇ ਹਨ, ਉਸ ਦੀ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ, ਉਹ ਫਰਾਖ ਦਿਲ ਹੋ ਜਾਂਦਾ ਹੈ, ਵੱਡੇ ਜਿਗਰੇ ਵਾਲਾ ਹੋ ਜਾਂਦਾ। ਗੁਰਮਤਿ ਪ੍ਰਗਟੇ RAM ਨਾਮ ਹੀਰ, ਗੁਰੂ ਦੀ ਮੱਤ ਤੇ ਤੁਰ ਕੇ ਉਸ ਦੇ ਅੰਦਰ ਪ੍ਰਭੂ ਨਾਮ ਦਾ ਹੀਰਾ ਚਮਕ ਪੈਂਦਾ ਹੈ। ਲਿਵ ਲਾਗੀ ਨਾਮ ਤਜ ਦੂਜਾ ਭਾਉ, ਮਾਇਆ ਦਾ ਪਿਆਰ ਤਿਆਗ ਕੇ ਲਿਵ ਲਾਗੀ ਨਾਮ ਤਜ ਦੂਜਾ ਭਾਉ, ਨਾਮ ਨਾਲ ਸੁਰਤ ਲੱਗੀ। ਕਦੋਂ ਲੱਗੀ? ਜਦੋਂ ਮਾਇਆ ਦੀ ਸੁਰਤ ਵਿੱਚੋਂ ਭਾਵਨਾ ਕੱਢ ਦਿੱਤੀ। ਜਨ ਨਾਨਕ ਹਰ ਗੁਰ ਗੁਰ ਮਿਲਾਓ, ਹੇ ਪ੍ਰਭੂ ਤੇਰੀ ਮਿਹਰ ਹੋਵੇ, ਮੇਰੀ ਤੇਰੇ ਦਰ ਤੇ ਅਰਦਾਸ ਹੈ ਕਿ ਮੈਨੂੰ ਦਾਸ ਨਾਨਕ ਨੂੰ ਗੁਰੂ ਮਿਲਾ, ਗੁਰੂ ਦਾ ਮਿਲਾਪ ਕਰਾ ਦੇ।
ਬਸੰਤ ਮਹੱਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨੋ ਭਾਏ। ਹੇ ਮੇਰੀ ਸਤ ਸੰਗਣ ਸਹੇਲੀਓ, ਪ੍ਰੇਮ ਨਾਲ ਮੇਰੀ ਗੱਲ ਸੁਣੋ ਧਿਆਨ ਨਾਲ। ਮੇਰਾ ਪਿਰ ਰਸਾਲੂ ਸੰਗ ਸਾਏ, ਕਿ ਮੇਰਾ ਸੁੰਦਰ ਪਤੀ ਪ੍ਰਭੂ ਜਿਸ ਸਹੇਲੀ ਦੇ ਅੰਗ ਸੰਗ ਹੈ, ਉਹ ਸਹੇਲੀ ਸੁਹਾਗਣ ਹੈ। ਸਾਏ ਉਹੋ ਹੀ ਸਹੇਲੀ ਸੁਹਾਗਣ ਆ ਜਿਹਦੇ ਨਾਲ ਉਹ ਪਰਛਾਵਾਂ ਬਣ ਕੇ ਰਹਿੰਦਾ ਹੈ। ਉਹ ਅਲਖ ਨ ਲਖੀਐ ਕਹੋ ਕਾਇ। ਉਹ ਸੋਹਣਾ ਪ੍ਰਭੂ ਬਿਆਨ ਤੋਂ ਪਰੇ ਹੈ, ਉਸ ਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਦੱਸੋ ਹੇ ਸਹੇਲੀਓ, ਫਿਰ ਕਿਵੇਂ ਮਿਲੇ? ਗੁਰ ਸੰਗ ਦਿਖਾਇਓ RAM ਰਾਏ। ਗੁਰੂ ਨੇ ਉਹ ਪ੍ਰਕਾਸ਼ ਰੂਪ ਪ੍ਰਭੂ ਜਿਸ ਸਹੇਲੀ ਨੂੰ ਅੰਗ ਸੰਗ ਵਿਖਾ ਦਿੱਤਾ ਹੈ, ਉਸੇ ਨੂੰ ਉਹ ਮਿਲਿਆ ਹੈ। ਮਿਲ ਸਖੀ ਸਹੇਲੀ ਹਰ ਗੁਣ ਬਨੇ। ਹੇ ਮੇਰੀ ਸਖੀ ਸਹੇਲੀਓ, ਰਲ ਕੇ ਬੈਠੋ ਤੇ ਪ੍ਰਭੂ ਪਤੀ ਦੇ ਗੁਣ ਗਾਓ। ਪ੍ਰਭੂ ਦੇ ਗੁਣ ਗਾਵਣੇ ਹੀ ਮਨੁੱਖਾ ਜਨਮ ਵਿੱਚ ਫਬਦੇ ਹਨ। ਹਰ ਪ੍ਰਭ ਸੰਗ ਖੇਲੈ ਵਰ ਕਾਮਨ, ਗੁਰਮੁਖ ਖੋਜਤ ਮਨ ਮਨੇ ਰਹਾਉ। ਗੁਰਮੁਖ ਖੋਜਤ ਮਨ ਮਨੇ। ਖਸਮ ਪ੍ਰਭੂ ਦੀਆਂ ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਪ੍ਰਮਾਤਮਾ ਦੇ ਨਾਲ ਖੇਡਦੀਆਂ ਹਨ, ਗੁਰੂ ਦੇ ਰਾਹੀਂ ਪ੍ਰਭੂ ਦੀ ਭਾਲ ਕਰਦਿਆਂ ਉਹਨਾਂ ਦੇ ਮਨ ਪ੍ਰਭੂ ਦੀ ਯਾਦ ਵਿੱਚ ਪਤੀਜ ਜਾਂਦੇ ਹਨ। ਮਨ ਮੁਖੀ ਦੁਹਾਗਣ ਨਾਹਿ ਭਿਓ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀਆਂ ਭਾਗਹੀਣ ਜੀਵ ਇਸਤਰੀਆਂ ਨੂੰ ਇਹ ਗੁੱਝੀ ਗੱਲ ਸਮਝ ਨਹੀਂ ਆਉਂਦੀ। ਉਹ ਘਟ ਘਟ ਰਾਵੈ ਸਰਬ ਪ੍ਰਿਓ, ਕਿ ਉਹ ਸਭ ਦਾ ਪਿਆਰਾ ਪ੍ਰਭੂ ਹਰੇਕ ਸਰੀਰ ਦੇ ਅੰਦਰ ਵਸ ਰਿਹਾ ਹੈ। ਗੁਰਮੁਖ ਥਿਰ ਚੀਨੈ ਸੰਗ ਦਿਓ। ਗੁਰੂ ਦੇ ਦੱਸੇ ਰਸਤੇ ਤੁਰਨ ਵਾਲੀ ਜੀਵ ਇਸਤਰੀ ਉਹ ਸਦਾ ਕਾਇਮ ਰਹਿਣ ਵਾਲੇ ਪ੍ਰਕਾਸ਼ ਰੂਪ ਪ੍ਰਭੂ ਨੂੰ ਆਪਣੇ ਅੰਗ ਸੰਗ ਵੇਖਦੀ ਹੈ। ਗੁਰ ਨਾਮ ਦਿਰੜਾਇਆ ਜਪ ਜਪਿਓ। ਗੁਰੂ ਨੇ ਉਸ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਪੱਕਾ ਕਰ ਦਿੱਤਾ ਹੈ, ਉਹ ਉਸੇ ਨਾਮ ਦਾ ਜਾਪ ਜਪਦੀ ਹੈ। ਬਿਨ ਗੁਰ ਭਗਤ ਨਾ ਭਾਉ ਹੋਏ। ਹੇ ਮੇਰੀ ਉਹ ਸਹੇਲੀਓ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਨਾ ਪਰਮਾਤਮਾ ਨਾਲ ਪਿਆਰ ਬਣ ਸਕਦਾ ਹੈ, ਨਾ ਉਸ ਦੀ ਭਗਤੀ ਹੋ ਸਕਦੀ ਹੈ। ਬਿਨ ਗੁਰ ਸੰਤ ਨਾ ਸੰਗ ਦੇ। ਸੰਤ ਗੁਰੂ ਦੀ ਸ਼ਰਨ ਤੋਂ ਬਿਨਾਂ ਉਹ ਪਿਆਰਾ ਪ੍ਰਭੂ ਆਪਣਾ ਸਾਥ ਨਹੀਂ ਬਖਸ਼ਦਾ। ਬਿਨ ਗੁਰ ਅੰਧਲੇ ਧੰਧ ਰੋਏ।
ਗੁਰੂ ਦੇ ਦਰ ਤੇ ਆਉਣ ਤੋਂ ਬਿਨਾਂ ਮਾਇਆ ਮੋਹ ਵਿੱਚ ਅੰਨ੍ਹੇ ਹੋਏ ਜੀਵ ਨੂੰ ਦੁਨੀਆ ਦਾ ਜੰਜਾਲ ਹੀ ਵਿਆਪਦਾ ਹੈ, ਉਹ ਸਦਾ ਦੁਖੀ ਹੀ ਰਹਿੰਦਾ ਹੈ। ਮਨ ਗੁਰਮੁਖ ਨਿਰਮਲ ਮਲ ਸ਼ਬਦ ਖੋਏ। ਪਰ ਗੁਰੂ ਦੀ ਸ਼ਰਨ ਪੈਣ ਵਾਲੇ ਗੁਰੂ ਦੇ ਸ਼ਬਦ ਦੇ ਰਾਹੀਂ ਪੈ ਮਨ ਦੀ ਮੈਲ ਦਾ ਨਾਸ਼ ਕਰਕੇ ਮਨ ਨਿਰਮਲ ਕਰ ਲੈਂਦਾ ਹੈ। ਗੁਰ ਮਨ ਮਾਰਿਓ ਕਰ ਸੰਜੋਗ। ਗੁਰੂ ਨੇ ਪ੍ਰਮਾਤਮਾ ਨਾਲ ਸੰਜੋਗ ਬਣਾ ਕੇ ਜਿਸ ਦਾ ਮਨ ਮਾਇਆ ਦੇ ਮੋਹ ਵੱਲੋਂ ਮਾਰ ਦਿੱਤਾ ਹੈ। ਅਹਨਿਸ ਰਾਵੈ ਭਗਤ ਜੋਗ, ਉਹ ਦਿਨ ਰਾਤ ਪ੍ਰਮਾਤਮਾ ਦੀ ਭਗਤੀ ਦੇ ਮਿਲਾਪ ਨੂੰ ਮਾਣਦਾ ਹੈ। ਗੁਰ ਸੰਤ ਸਭਾ ਦੁਖ ਮਿਟੈ ਰੋਗ। ਸੰਤ ਗੁਰੂ ਦੀ ਸੰਗਤ ਵਿੱਚ ਬੈਠਿਆਂ ਜੀਵ ਦਾ ਦੁੱਖ ਮਿਟ ਜਾਂਦਾ ਹੈ, ਰੋਗ ਦੂਰ ਹੋ ਜਾਂਦਾ ਹੈ। ਜਨ ਨਾਨਕ ਹਰ ਵਰ ਸਹਜ ਜੋਗ। ਕਿਉਂਕਿ ਹੇ ਦਾਸ ਨਾਨਕ, ਉਸ ਨੂੰ ਪ੍ਰਭੂ ਪਤੀ ਮਿਲ ਪੈਂਦਾ ਹੈ, ਉਸ ਨੂੰ ਅਡੋਲ ਅਵਸਥਾ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਹੈ।